ਪਟਿਆਲਾ 'ਚ ਚੋਰਾਂ ਦੇ ਹੌਸਲੇ ਵਧੇ ਨੇ, ਹੁਣ ਧਾਰਮਿਕ ਸਥਾਨ ਵੀ ਚੋਰਾਂ ਦੇ ਨਿਸ਼ਾਨੇ ਤੇ ਹੈ। ਅਜਿਹਾ ਹੀ ਮਾਮਲਾ ਪਟਿਆਲਾ ਸ਼ਹਿਰ ਦੇ ਭਾਦਸੋਂ ਰੋਡ ਤੇ ਸਥਿਤ ਖਾਲਸਾ ਨਗਰ 'ਚ ਦੇਖਣ ਨੂੰ ਮਿਲਿਆ, ਜਿੱਥੇ ਸਿਰਡੀ ਸਾਈਂ ਮੰਦਿਰ 'ਚ ਚੋਰਾਂ ਨੇ ਮੰਦਿਰ ਦਾ ਗੇਟ ਤੋੜ ਦਿੱਤਾ ਤੇ ਗੋਲਕ ਚੋਰੀ ਕਰਕੇ। ਖਾਲਸਾ ਨਗਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੰਦਿਰ ਦੇ ਮੁਖੀ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਚੋਰਾਂ ਨੇ ਇੱਕ ਵਾਰ ਇਸ ਮੰਦਿਰ 'ਚ ਦਸਤਕ ਦਿੱਤੀ ਸੀ ਅਤੇ ਅੱਜ ਇੱਕ ਵਾਰ ਫਿਰ ਚੋਰ ਗੋਲਕ 'ਚੋਂ ਪੈਸੇ ਕੱਢ ਕੇ ਫਰਾਰ ਹੋ ਗਏ ਨੇ, ਨਾਲ ਕਰੀਬ ਪੱਚੀ ਹਜ਼ਾਰ ਰੁਪਏ ਲੈ ਗਏ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਚੋਰ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਇੰਨਾ ਹੀ ਨਹੀਂ, ਉਹ ਜੁੱਤੀ ਪਾ ਕੇ ਮੰਦਿਰ ਦੇ ਅੰਦਰ ਦਾਖਲ ਹੋਏ ਨੇ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਪ੍ਰਿੰਸ ਹੈ ਜੀ।
ਵੀਰ ਜੀ, ਕਿਹੜੀ ਜਗ੍ਹਾ ਹੈ?
ਇਹ ਭਾਜੀ ਖਾਲਸਾ ਨਗਰ ਹੈ, ਭਾਦਸੋਂ ਰੋਡ। ਇਹ ਭਾਦਸੋਂ ਰੋਡ ਜਸ਼ਨ ਪੈਲੇਸ ਦੀ ਬੈਕ ਸਾਈਡ ਹੈ।
ਇਹ ਜਿਹੜਾ ਮੰਦਿਰ ਹੈ, ਕਿਸ ਚੀਜ਼ ਦਾ ਮੰਦਿਰ ਹੈ?
ਇਹ ਭਾਜੀ ਸਿਰੜੀ ਵਾਲੇ ਸਾਈਂ ਬਾਬਾ ਜੀ ਦਾ ਮੰਦਿਰ ਬਣਿਆ ਪਿਆ। ਇਹ ਘੱਟੋ ਘੱਟ ਇਹਨੂੰ ਚੌਦਾਂ ਸਾਲ ਹੋ ਗਏ ਬਣੇ ਨੂੰ ਜੀ ਮੰਦਿਰ ਨੂੰ।
ਕੀ ਵਾਕਿਆ ਕੀ ਹੋਈ ਹੈ?
ਭਾਜੀ, ਵਾਕਿਆ ਇਹ ਹੋਈ ਹੈ ਕਿ ਵੀ ਪਹਿਲੀ ਵਾਕਿਆ ਨਹੀਂ ਹੈ ਇਹ। ਇਹ ਪਹਿਲਾਂ ਵੀ ਇੱਕ ਦੋ ਵਾਰ ਚੋਰੀਆਂ ਹੋਈਆਂ ਨੇ, ਪਰ ਚਲੋ ਅਸੀਂ ਉਦੋਂ ਕੰਪਲੇਂਟ ਦੇ ਦਿੰਦੇ ਸੀਗੇ, ਜਿੰਨੀ ਕਿ ਮਾੜੀ ਮੋਟੀ ਕਾਰਵਾਈ ਹੋ ਜਾਂਦੀ ਸੀ ਹੋ ਜਾਂਦੀ ਸੀ, ਪਰ ਐਤਕੀ ਤਾਂ ਹੱਦ ਹੀ ਕਰਤੀ ਜੀ। ਇਹ ਜਿਹੜਾ ਮੰਦਿਰ ਹੈ, ਇਹ ਗਰੀਬਾਂ ਨੂੰ ਸਮਰਪਿਤ ਹੈ, ਗਰੀਬਾਂ ਨੂੰ ਮਤਲਬ ਜ਼ਰੂਰਤਮੰਦਾਂ ਨੂੰ। ਇਹ ਜਦੋਂ ਕਰੋਨਾ ਹੋਇਆ, ਉਦੋਂ ਵੀ ਅਸੀਂ ਇਸ ਮੰਦਿਰ ਦੇ ਵਿੱਚ ਲਗਾਤਾਰ ਲੰਗਰ ਲਾਉਂਦੇ ਰਹੇ ਹਾਂ, ਕਿਸੇ ਤੋਂ ਕੋਈ ਕਲੈਕਸ਼ਨ ਨਹੀਂ ਕੀਤੀ। ਇਹ ਜੋ ਵੀ ਚੜਾਵਾ ਆਉਂਦਾ, ਲੋਕ ਚੜਾ ਕੇ ਜਾਂਦੇ ਨੇ, ਲੋਕਾਂ ਨੂੰ ਹੀ ਸਮਰਪਿਤ ਹੈ। ਸਭ ਨੂੰ ਪਤਾ, ਇਸ ਕਲੋਨੀ ਦੇ ਇਕੱਲੇ ਇਕੱਲੇ ਬੰਦੇ ਨੂੰ ਪਤਾ, ਦੂਰ ਤੋਂ ਵੀ ਲੋਕ ਆਉਂਦੇ ਨੇ, ਉਹਨਾਂ ਨੂੰ ਵੀ ਪਤਾ ਕਿ ਇਸ ਮੰਦਿਰ ਦੇ ਵਿੱਚ ਜਿਹੜਾ ਵੀ ਚੜਾਵਾ ਚੜ੍ਹਦਾ, ਕੋਈ ਅਸੀਂ ਕਮੇਟੀ ਨਹੀਂ ਬਣਾਈ ਹੋਈ, ਇਹ ਗੱਲੇ ਨੂੰ ਖੋਲ੍ਹਿਆ ਜਾਂਦਾ, ਉਸੇ ਟਾਈਮ ਉਸ ਬੰਦੇ ਦੀ ਸੇਵਾ ਕਰ ਦਿੱਤੀ ਜਾਂਦੀ ਹੈ। ਜਿਹੜੇ ਬੰਦੇ ਨੇ ਇਹ ਕਾਰਨਾਮਾ ਕੀਤਾ ਹੈ ਚੋਰੀ ਦਾ, ਉਹ ਬੜਾ ਹੀ ਸ਼ਰਮਨਾਕ ਅਤੇ ਘਿਰਣਾਯੋਗ ਕਾਰਨਾਮਾ ਹੈ ਜੀ। ਉਸ ਲਈ ਅਸੀਂ, ਮੈਂ ਤਾਂ ਕਹੂੰਗਾ, ਜਿੰਨੀ ਨਿੰਦਾ ਕੀਤੀ ਜਾਵੇ ਕਰਨੀ ਚਾਹੀਦੀ ਹੈ।
ਤੇ ਪੁਲਿਸ ਕੰਪਲੇਨ ਦਿੱਤੀ ਇਸ
ਭਾਜੀ, ਪੁਲਿਸ ਕੰਪਲੇਂਟ ਦਿੱਤੀ ਵੀ ਹੈ। ਕੱਲ੍ਹ ਮਹਿਕਮੇ ਤੋਂ ਲੋਕ ਆਏ ਸੀਗੇ, ਉਹ ਜਿੰਨੀ ਕੀ ਤਹਿਕੀਕਾਤ ਕਰ ਸਕਦੇ ਸੀ ਕੀਤੀ ਹੈ, ਪਰ ਮੈਂ ਉਹਦੇ ਨਾਲ ਸੈਟਿਸਫਾਈ ਨਹੀਂ, ਕਿਉਂਕਿ ਸਾਡੇ ਸਾਰੀ ਕਲੋਨੀ ਦੇ ਵਿੱਚ ਦੂਰ ਦੂਰ ਤੱਕ ਕੈਮਰੇ ਲੱਗੇ ਨੇ। ਉਹ ਬੰਦੇ ਨੂੰ ਪਤਾ ਸੀ ਕਿ ਕਿੱਥੇ ਕੈਮਰਾ ਲੱਗਿਆ ਪਿਆ, ਉਹਨੂੰ ਪਤਾ, ਉਹ ਜਾਣਦਾ ਇਸ ਤਰ੍ਹਾਂ ਨੂੰ ਚੰਗੀ ਤਰ੍ਹਾਂ। ਉਹ ਬੰਦਾ ਇਸੀ ਕਿਸੇ ਏਰੀਏ ਦੇ। ਜੇ ਪੁਲਿਸ ਆਪਣੀ ਇਮਾਨਦਾਰੀ ਨਾਲ ਕੰਮ ਕਰੇ, ਚਾਰੋਂ ਪਾਸੇ ਦੇ ਕੈਮਰੇ ਤੋਂ ਸੀ ਸੀ ਟੀ ਵੀ ਫੁਟੇਜ ਲਵੇ ਨਾ, ਤਾਂ ਉਹ ਪੱਕਾ ਹੰਡਰਡ ਐਂਡ ਵਨ ਪਰਸੈਂਟ ਦੋ ਘੰਟੇ ਦੇ ਵਿੱਚ ਬੰਦਾ ਫੜਿਆ ਜਾਊ।
ਕੀ ਕੀ ਚੋਰੀ ਹੋਇਆ ਇੱਥੋਂ ਦੇ?
ਭਾਜੀ, ਚੋਰੀ ਤਾਂ ਸਿਰਫ ਇਕੱਲੇ ਪੈਸੇ ਹੋਏ ਨੇ। ਮੈਂ ਤੁਹਾਨੂੰ ਕਹਾਂ, ਉਹਨੇ ਪਹਿਲਾਂ ਸ਼ੀਸ਼ਾ ਉਹ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਪੇਚਕਸ ਫਸਾ ਕੇ ਲੋਕ ਤੋੜਿਆ। ਲੋਕ ਤੋੜਨ ਤੋਂ ਬਾਅਦ ਉਸ ਬੰਦੇ ਨੇ ਅੰਦਰ ਗੱਲੇ 'ਤੇ ਠੁੱਡੇ ਹੀ ਠੁੱਡੇ ਮਾਰੇ ਨੇ। ਮਤਲਬ ਲੱਤਾਂ ਮਾਰਨੀਆਂ ਬੂਟ ਪਾ ਕੇ ਕਿੱਥੇ ਤੱਕ ਜਾਇਜ਼ ਹੈ ਜੀ?
ਗੱਲ ਕਰੀਏ, ਗੋਲਕ ਵਿੱਚ ਕਿੰਨੇ ਅਮਾਉਂਟ ਹੋਏਗੀ, ਕਿੱਦਾਂ ਦਾ ਨੂੰ
ਗੋਲਾ ਤੱਕ ਭਾਜੀ ਪੱਚੀ ਤੀਹ ਹਜ਼ਾਰ ਰੁਪਏ ਤਕਰੀਬਨ ਹੁੰਦਾ ਹੀ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੀ ਅਸੀਂ ਨਾ ਕੋਈ ਪੈਸੇ ਇਹਦੇ ਚੋਂ ਕੱਢ ਕੇ ਬੈਂਕ 'ਚ ਨਹੀਂ ਜਮ੍ਹਾਂ ਕਰਾਉਂਦੇ, ਗੁੱਲਕ 'ਚ ਰਹਿੰਦੇ ਨੇ। ਕੋਈ ਲੋੜਵੰਦ ਬੰਦਾ ਆਉਂਦਾ, ਅਸੀਂ ਉਸ ਨੂੰ ਮੌਕੇ 'ਤੇ ਗੁੱਲਕ 'ਚੋਂ ਕੱਢ ਕੇ ਉਹਦੀ ਮਦਦ ਕਰ ਦਿੰਦੇ ਹਾਂ। ਉਹਨੂੰ ਪਤਾ ਬੰਦੇ ਨੂੰ ਇਹ ਚੀਜ਼ ਦਾ। ਰੱਬਾ ਜੀ ਰਾਜ, ਮੈਂ ਤੁਹਾਨੂੰ ਦੱਸਿਆ ਕਿ ਵੀ ਇਹ ਕੰਮ ਹੀ ਲੋਕਾਂ ਦੀ ਸੇਵਾ ਲਈ ਹੈ ਮੰਦਰ ਦਾ ਕੰਮ। ਕੋਈ ਫੀਸ ਹੈ ਕਿਸੇ ਦੀ, ਰਾਸ਼ਨ ਹੈ। ਮੇਰੇ ਖਿਆਲ ਕਾਫੀ ਬੰਦੇ ਚੀਜ਼ ਦੇ ਗਵਾਹ ਹੋਣਗੇ, ਨਾਭਾ ਰੋਡ ਤੱਕ ਲੋਕ ਗਵਾਹ ਹੋਣਗੇ ਕਿ ਵੀ ਕਰੋਨਾ ਦੇ ਵਿੱਚ ਲੋਕਾਂ ਨੇ ਇੱਥੋਂ ਰਾਸ਼ਨ ਲਿੱਤਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ?
ਭਾਜੀ, ਮੈਂ ਤਾਂ ਇਹੀ ਚਾਹੁੰਦਾ ਕਿ ਵੀ ਮਹਿਕਮੇ ਨੂੰ ਚਾਹੀਦਾ, ਪੁਲਿਸ ਮਹਿਕਮੇ ਨੂੰ ਚਾਹੀਦਾ, ਡੀ ਸੀ ਸਾਹਿਬ ਨੂੰ ਬੇਨਤੀ ਹੈ ਕਿ ਵੀ ਉਹਨਾਂ ਦਾ ਫਰਜ਼ ਹੈ ਲਾਅ ਐਂਡ ਆਰਡਰ ਬਣਾ ਕੇ ਰੱਖਣਾ। ਮੰਦਰ ਛੋਟਾ ਜਾਂ ਬੜਾ ਨਹੀਂ ਹੁੰਦਾ। ਜੇ ਇਹੀ ਘਟਨਾ ਕਿਸੇ ਗੁਰਦੁਆਰੇ 'ਚ ਜਾਂ ਕਾਲੀ ਮਾਤਾ ਮੰਦਰ ਵਰਗੇ ਵੱਡੇ ਸੰਸਥਾਨ 'ਚ ਹੋਈ ਹੁੰਦੀ ਤਾਂ ਉਹ ਪੁਲਿਸ ਮਹਿਕਮਾ ਕੀ ਕਰਦਾ?
ਠੀਕ
ਉਸ ਕਾਰਵਾਈ ਨੂੰ ਦਿੰਦਾ ਜਵਾਬ ਕਿ ਨਹੀਂ ਦਿੰਦਾ, ਉਸ ਚੋਰ ਨੂੰ ਫੜਦਾ ਕਿ ਨਹੀਂ ਫੜਦਾ, ਮੇਰੀ ਬੇਨਤੀ ਹੈ ਜੀ।
ਠੀਕ ਹੈ ਜੀ, ਠੀਕ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।